ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਦੋਸਤੋ ਤੁਸੀਂ ਦੇਖ ਰਹੇ ਹੋ ਲਿਵਿੰਗ ਦਲਜੀਤ ਜੀ। ਦੋਸਤੋ, ਅੱਜ ਬੇਸ਼ੱਕ ਪੂਰੀਆਂ ਪਾਰਟੀਆਂ ਦੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਅਤੇ ਸਾਰੇ ਪਾਰਟੀਆਂ ਦੇ ਆਪਣੇ ਆਪਣੇ ਉਮੀਦਵਾਰ ਆਪਣੇ ਆਪਣੇ ਪ੍ਰਚਾਰ ਪ੍ਰਸਾਰ ਲਈ ਲੋਕਾਂ ਦੇ ਵਿੱਚ ਜਾ ਰਹੇ। ਅੱਜ ਵਿਸ਼ੇਸ਼ ਤੌਰ ਤੇ ਵਿਧਾਨ ਸਭਾ ਹਲਕਾ ਚੱਬੇਵਾਲ 'ਚ ਜਿਹੜੇ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਵਿਸ਼ੇਸ਼ ਤੌਰ ਤੇ ਜਿਹੜੇ ਡਾਕਟਰ ਦਿਲਬਾਗ ਰਾਏ ਜੀ, ਭਾਜਪਾ ਦੇ ਸੀਨੀਅਰ ਆਗੂ ਔਰ ਵੱਖ-ਵੱਖ ਅਹੁਦਿਆਂ ਤੇ, ਪੰਜਾਬ ਪੱਧਰ ਦੇ ਅਹੁਦਿਆਂ ਤੇ ਵੀ ਰਹੇ ਤੇ ਨਾਲ ਦੀ ਨਾਲ ਉਹਨਾਂ ਦੇ ਨਾਲ ਅੱਜ ਉਹਨਾਂ ਦੇ ਹਲਕੇ ਦੇ ਵਿੱਚ ਆਏ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਤੇ ਨਾਲ ਲੋਕਾਂ ਨੂੰ ਮਿਲਿਆ। ਸੋ ਅਸੀਂ ਇਸ ਸੰਬੰਧ ਦੇ ਵਿੱਚ, ਇਸ ਸਮਾਗਮ ਦੇ ਸੰਬੰਧ 'ਚ ਡਾਕਟਰ ਦਿਲਬਾਗ ਰਾਏ ਜੀ ਦੇ ਨਾਲ ਗੱਲ ਕਰਾਂਗੇ ਕਿ ਉਹ ਇਸ ਚੋਣ ਪ੍ਰਚਾਰ ਨੂੰ ਲੈ ਕੇ ਕਿਸ ਤਰ੍ਹਾਂ ਜਿਹੜਾ ਆਉਣ ਵਾਲੇ ਪੂਰੇ ਹਲਕੇ ਦੇ ਵਿੱਚ ਕਰ ਰਿਹਾ। ਸੋ ਡਾਕਟਰ ਦਿਲਬਾਗ ਰਾਏ ਜੀ, ਤੁਹਾਡਾ
thank you ਜੀ, ਧੰਨਵਾਦ ਜੀ।
ਅਹ ਡਾਕਟਰ ਸਾਹਿਬ, ਪਹਿਲਾਂ ਤਾਂ ਆਪਣੀ ਜਿਹੜੀ ਤੁਹਾਡੇ ਅਹੁਦੇ ਆ ਬੀਜੇਪੀ ਦੇ ਵਿੱਚ, ਅੱਜ ਤੁਸੀਂ ਇਹ ਪੂਰਾ ਪ੍ਰੋਗਰਾਮ ਅਰੇਂਜ ਕੀਤਾ, ਨੌ ਹਲਕੇ ਆ ਆਪਣੇ ਲੋਕ ਸਭਾ ਦੇ ਵਿੱਚ, ਇਹ ਸਾਰੇ ਉਸ ਲੈਵਲ ਉਸ ਬਾਰੇ ਥੋੜ੍ਹੀ
ਹਾਂਜੀ ਜੀ। ਮੈਂ ਡਾਕਟਰ ਦਿਲਬਾਗ ਰਾਏ, ਮੈਂਬਰ ਨੈਸ਼ਨਲ ਕੌਂਸਲ ਬੀਜੇਪੀ ਔਰ ਫੂਡ ਕਾਰਪੋਰੇਸ਼ਨ ਆਫ ਇੰਡੀਆ ਦਾ ਵੀ ਮੈਂ ਮੈਂਬਰ ਹਾਂ ਤੇ ਦਿਸ਼ਾ ਕਮੇਟੀ ਹੁਸ਼ਿਆਰਪੁਰ ਦੀ ਉਹਦਾ ਵੀ ਮੈਂਬਰ ਹਾਂ ਤੇ ਨਾਲ ਦੀ ਨਾਲ ਹਲਕਾ ਚੱਬੇਵਾਲ ਦਾ ਜਿਹੜਾ ਹੈ ਉਹ ਭਾਰ ਜਿਹੜਾ ਹੈ ਇੰਚਾਰਜ ਵੀ ਮੈਂ ਹਾਂ। ਤੇ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਬਹੁਤ ਹੋਰ ਅਹੁਦਿਆਂ ਨਾਲ ਵੀ ਨਿਵਾਜ਼ਿਆ ਹੈ, ਮੈਂ ਇਸ ਗੱਲ ਦਾ ਰਿਣੀ ਵੀ ਹਾਂ। ਹਲਕਾ ਚੱਬੇਵਾਲ ਦੇ ਵਿੱਚ ਇੱਕ ਸਾਨੂੰ ਸੁਦ੍ਰਿੜ ਔਰ ਸਮਕਸ਼ ਜਿਹੜੀ ਹੈ ਔਰਤ ਅਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਨੂੰ ਫਗਵਾੜੇ ਦੇ ਵਿੱਚ ਅੰਨਪੂਰਣਿਮਾ ਮਾਤਾ ਵੀ ਕਿਹਾ ਜਾਂਦਾ ਹੈ, ਉਹ ਸਾਡੇ ਵਿੱਚ ਉਹਨਾਂ ਨੂੰ ਟਿਕਟ ਦੇ ਕੇ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਵੱਡਾ ਜਿਹੜਾ ਹੈ ਕੰਮ ਕੀਤਾ ਹੈ ਔਰ ਮੈਂ ਉਹਨਾਂ ਦਾ ਅੱਜ ਇੱਥੇ ਆਉਣ ਤੇ ਸਵਾਗਤ ਵੀ ਕਰਦਾ ਹਾਂ। ਤੇ ਤੁਸੀਂ ਦੇਖਿਆ ਹੋਣਾ ਅੱਜ ਸਮੂਹ ਇਲਾਕੇ ਦੇ ਜਿਹੜੇ ਪਤਵੰਤੇ ਨੇ, ਸਾਡੇ ਕਾਰਿਆਕਰਤਾ ਨੇ ਭਾਰਤੀ ਜਨਤਾ ਪਾਰਟੀ ਦੇ ਔਰ ਜਿਹੜੇ ਇੱਕ ਰੀੜ੍ਹ ਦੀ ਹੱਡੀ ਨੇ ਭਾਰਤੀ ਜਨਤਾ ਪਾਰਟੀ ਦੇ, ਸਾਰਿਆਂ ਨੇ ਇਕੱਠੇ ਹੋ ਕੇ ਬੜੀ ਖੁਸ਼ੀ ਦੇ ਨਾਲ, ਬੜੇ ਪ੍ਰਸੰਨਤਾ ਦੇ ਨਾਲ, ਬੜੇ ਚਾਅ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਹੈ। ਮੈਂ ਅੱਜ ਤੁਹਾਨੂੰ ਵਿਸ਼ਵਾਸ ਵੀ ਦਵਾਉਣਾ ਕਿ ਭਾਰਤੀ ਜਨਤਾ ਪਾਰਟੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਬਹੁਤ ਜ਼ਿਆਦਾ ਵੱਡੇ ਮਤ ਦੇ ਨਾਲ ਜਿਤਾ ਕੇ ਜਿਹੜਾ ਹੈ ਇਹ ਸੀਟ ਜਿਹੜੀ ਹੈ ਉਹ ਜਿੱਤੇਗੀ ਤੇ ਲੋਕ ਸਭਾ ਦੀ ਸਾਡੀ ਸੀਟ ਜਿੱਤ ਹੀ ਨਹੀਂ ਹੋਣੀ ਇਕੱਲੇ ਹੁਸ਼ਿਆਰਪੁਰ ਦੀ, ਸਾਡੀਆਂ ਤੇਰਾਂ ਦੀਆਂ ਤੇਰਾਂ ਸੀਟਾਂ। ਦੇਖੋ ਮਾਹੌਲ ਇਹਨਾਂ ਦਾ ਬਣ ਜਾਣਾ, ਕਿਉਂਕਿ ਨਰਿੰਦਰ ਭਾਈ ਮੋਦੀ ਜੀ ਤੀਸਰੀ ਵਾਰੀ ਆ ਰਿਹਾ ਔਰ ਪੰਜਾਬ ਦੇ ਵਿੱਚ ਬੋਲਬਾਲਾ ਜਿਹੜਾ ਹੁਣ ਇਸ ਵੇਲੇ ਹੈਗਾ ਨਸ਼ੇ ਦਾ, ਲੁੱਟਾਂ ਖੋਹਾਂ ਦਾ ਔਰ ਗੋਲੀਆਂ ਚੱਲਦੀਆਂ ਇੱਥੇ, ਕੋਈ ਕਿਸੇ ਦਾ ਵਾਲੀ ਵਾਰਸ ਨਹੀਂ ਹੈ। ਕਰਪਸ਼ਨ ਜਿਹੜੀ ਆ ਪੁਰਜ਼ੋਰ ਤੇ ਪਹੁੰਚ ਚੁੱਕੀ ਆ। ਇੱਕ ਐਸਐਚਓ ਵਰਗਾ ਬੰਦਾ ਜਿਹੜਾ ਉਹ ਲੱਖਾਂ ਰੁਪਏ ਲੈ ਕੇ ਮੁੰਡੇ ਚੱਕ ਲਿਆਂਦਾ, ਨਾਲ ਲੱਖਾਂ ਰੁਪਏ ਲੈ ਕੇ ਛੱਡਦਾ। ਇੱਦਾਂ ਦੇ ਜਿਹੜੇ ਆ ਲੋਕ ਜਿਹੜੇ ਆ ਉਹਦੇ ਕੋਈ ਇਕੱਲੇ ਨਹੀਂ ਕਰ ਰਿਹਾ ਅਫਸਰ, ਕੋਈ ਇਕੱਲਾ ਨਹੀਂ ਕਰ ਸਕਦਾ, ਉਹਨਾਂ ਨੂੰ ਸ਼ਹਿ ਆ, ਇਹ ਸਰਕਾਰ ਦੀ ਸ਼ਹਿ ਦੇ ਉੱਤੇ ਇਹ ਸਾਰਾ ਕੁਝ ਹੋ ਰਿਹਾ। ਇਹ ਜੰਗਲ ਰਾਜ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਹੋ ਚੁੱਕਾ। ਮੈਂ ਤੁਹਾਨੂੰ ਇਹ ਆਸ਼ਵਾਸਨ ਦਵਾਉਣਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਭਾਰਤੀ ਜਨਤਾ ਪਾਰਟੀ ਨੇ ਜਿੱਤਣੀਆਂ ਔਰ ਨਰਿੰਦਰ ਭਾਈ ਮੋਦੀ ਜੀ ਆਪ ਪੰਜਾਬ ਦੇ ਵਿੱਚ ਆ ਰਹੇ ਨੇ, ਹੁਸ਼ਿਆਰਪੁਰ ਦੇ ਵਿੱਚ ਵੀ ਆਪ ਆਉਣਗੇ।
ਔਰ ਇਹ ਸੀਟ ਜਿਹੜੀ ਆ ਅਸੀਂ ਜਿੱਤਾਂਗੇ। ਐਵੇਂ ਲੋਕ ਅਫਵਾਹ ਉਡਾਈ ਜਾਂਦੇ ਫਲਾਣਾ ਚੱਲ ਗਿਆ ਫਲਾਣਾ, ਕੋਈ ਗੱਲ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਿਆਕਰਤਾ ਹੈ, ਉਹ ਚਟਾਨ ਵਾਂਗ ਅਨੀਤਾ ਸੋਮ ਪ੍ਰਕਾਸ਼ ਜੀ ਨਾਲ ਖੜਾ ਹੈ ਔਰ ਅਸੀਂ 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 ਜਿਹੜਾ ਹੈ ਇਸ ਨੂੰ ਜਿੱਤ ਕੇ ਇੱਥੇ ਇੱਕ ਨਵੀਂ ਜਿਹੜੀ ਹੈ ਹਿਸਟਰੀ ਬਣਾਵਾਂਗੇ, ਇਤਿਹਾਸ ਬਣਾਵਾਂਗੇ ਕਿ ਉਹ ਸ਼ਖਸ ਜਿਸ ਨੇ ਚੱਬੇਵਾਲ ਹਲਕੇ ਨੂੰ ਚੰਗੀ ਤਰ੍ਹਾਂ ਲੁੱਟਿਆ ਔਰ ਐਮਐਲਏ ਬਣਿਆ ਬਣਿਆ ਜਿਹੜਾ ਡਰ ਦੇ ਵਕਤੋਂ ਜਿਹੜਾ ਹੈ, ਮੇਰੇ ਕੋਲ ਵੀ ਫਾਈਲ ਪਈ ਆ, ਉਹ ਜਿਹੜਾ ਹੈ ਉਸ ਨੂੰ ਜਿਹੜਾ ਹੈ ਐਮਐਲਏ ਬਣਿਆ ਬਣਿਆ ਛੱਡ ਕੇ ਦੂਸਰੀ ਪਾਰਟੀ ਵਿੱਚ ਚਲੇ ਗਿਆ। ਕਿਉਂ ਚਲੇ ਗਿਆ, ਉਹ ਤੋਂ ਵੀ ਲੋਕ ਪੁੱਛਣ। ਇਹ ਬਹੁਤਾ ਚਿਰ ਨਹੀਂ ਚੱਲਣਾ। ਹੁਣ ਜਿੱਦਾਂ ਤੇਰਾਂ ਸੀਟਾਂ ਜਿੱਤ ਹੋ ਗਈਆਂ, ਨਰਿੰਦਰ ਭਾਈ ਮੋਦੀ ਜੀ ਨੂੰ ਮੈਂ ਬੇਨਤੀ ਕਰਨੀ, ਉਹ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਤੇ ਉਤਾਵਲੇ ਨੇ ਕਿ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਕੱਢੋ, ਇੱਥੇ ਰਾਸ਼ਟਰਪਤੀ ਦਾ ਰਾਜ ਲਾਗੂ ਕਰੋ। ਲੋਕਾਂ ਦਾ ਸੰਤਾਪ ਭੋਗ ਰਹੇ ਨੇ, ਇਹਨਾਂ ਨੂੰ ਵੀ ਸੁੱਖ ਚੈਨ ਦੀ ਜਿਹੜੀ ਨੀਂਦ ਹੈ ਜਿਹੜੀ ਇੱਥੇ ਆਵੇ, ਪੰਜਾਬ ਵੀ ਵਸਦਾ ਰਸਦਾ ਰਹੇ, ਖੁਸ਼ਹਾਲ ਹੁੰਦਾ ਰਹੇ। ਤੇ ਇਹ ਜਿਹੜਾ ਕੁਝ ਲੋਕ ਜਿਹੜਾ ਹੈ ਕਿਸਾਨੀ ਦਾ ਮੁੱਦਾ ਲੈ ਕੇ ਉੱਠੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ, ਬੇਨਤੀ ਕਰਦਾ ਕਿ ਕਿਸਾਨ ਭਰਾਵੋ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਮੈਂ ਖੁਦ ਕਿਸਾਨ ਹਾਂ ਔਰ ਕਿਸਾਨੀ ਦੇ ਵਿੱਚ ਕੋਈ ਘਾਟਾ ਨਹੀਂ ਹੈ। ਘਾਟਾ ਕਿਉਂ? ਜਦੋਂ ਅਸੀਂ ਲਿਮਟਾਂ ਬਣਾ ਲੈਂਦੇ ਹਾਂ ਪੰਜਾਹ ਪੰਜਾਹ ਲੱਖ ਦੀਆਂ, ਚਾਲੀ ਚਾਲੀ ਲੱਖ ਦੀਆਂ, ਉਹਨਾਂ ਨੂੰ ਪੈਸੇ ਨੂੰ ਜਿਹੜਾ ਹੈ ਹੋਰ ਪਾਸੇ ਖਰਚ ਦਿੰਦੇ, ਘਰਾਂ ਜ਼ਿੰਮੇਵਾਰੀਆਂ ਲਈ ਖਰਚ ਦਿੰਦੇ ਆ, ਤਾਂ ਉਹ ਪੈਸਾ ਮੁੜਦਾ ਨਹੀਂ ਹੈ। ਤਾਂ ਇਹ ਲੋਕ ਜਿਹੜੇ ਨੇ ਉਹ ਜਿਹੜਾ ਹੈ ਫਾਹੇ ਲੈ ਰਹੇ ਨੇ, ਕੋਈ ਮਰ ਰਹੇ ਨੇ। ਉਹ ਇਹ ਜਿਹੜਾ ਹੈ ਜਿਹੜਾ ਪੈਸਾ ਹੈ ਉਸ ਨੂੰ ਸੰਭਾਲ ਕੇ ਚੱਲੋ। ਵੱਡੇ ਵੱਡੇ ਜਿਹੜੇ ਆ ਟਰੈਕਟਰ, ਦੋ ਦੋ ਖੇਤ ਨਹੀਂ ਹੁੰਦੇ, ਟਰੈਕਟਰਾਂ ਦੇ ਉੱਤੇ ਬੜੇ ਬੜੇ ਲਾਏ ਹੋਏ ਸਪੀਕਰ ਵਜਾਉਂਦੇ ਫਿਰਦੇ, ਉਹ ਕੰਮ ਥੋੜ੍ਹਾ, ਇਹਦੀ ਖੇਤੀ ਲਈ ਵਰਤ। ਮੇਰੇ ਕੋਲ ਵੀ ਦੋ ਟਰੈਕਟਰ ਆ, ਜਾਂ ਤਾਂ ਕੋਈ ਸਪੀਕਰ ਲੱਗਿਆ ਇੱਥੇ, ਖੇਤੀ ਕਰਦੇ ਆ ਔਰ ਖੇਤੀ ਦੇ ਵਿੱਚ ਪੈਸੇ ਵੀ ਕਮਾਉਂਦੇ ਆ। ਹੁਣ ਵੀ ਮੈਂ ਬਾਰਾਂ ਲੱਖ ਰੁਪਏ ਦੀ ਮੇਰੀ ਕਣਕ ਹੋਈ, ਜਿਹਨੇ ਦੇਖਣਾ ਮੇਰਾ ਦੇਖ ਲਵੇ, ਔਰ ਹਾਲੇ ਖੇਤ ਖੜੇ ਆ, ਕੋਈ ਘਾਟਾ ਨਹੀਂ ਹੈ। ਪਰ ਉਹ ਕਿਸਾਨਾਂ ਦਾ ਅੰਦੋਲਨ ਨਹੀਂ ਹੈ ਇਹ। ਇਹ ਤਾਂ ਕੁਛ ਜਿਹੜੇ ਆ ਲੋਕ ਜਿਹੜੇ ਖੱਬੇ ਪੱਖੀ ਨੇ, ਉਹ ਕਿਸਾਨਾਂ ਨੂੰ ਗੁੰਮਰਾਹ ਰੱਖੇ। ਕਿਸਾਨ ਕੋਲ ਤਾਂ ਟਾਈਮ ਹੀ ਨਹੀਂ ਹੈ, ਖੇਤੀਬਾੜੀ ਸੰਭਾਲਣੀ, ਆਪਣੀ ਫਸਲ ਸੰਭਾਲਣੀ ਆ ਕਿ ਉਹ ਇਹ ਜੋ ਅੰਦੋਲਨ ਕਰਨੇ। ਇਹ ਤਾਂ ਕੁਛ ਲੋਕ ਜਿਹੜੇ ਆ ਉਹਨਾਂ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਹੋਇਆ ਹੈ, ਬਾਹਰਲੀਆਂ ਤਾਕਤਾਂ ਨੇ, ਜਾਰਜ ਸੋਰੋਸ ਵਰਗੇ ਲੋਕ ਜਿਨ੍ਹਾਂ ਨੇ ਮੋਦੀ ਜੀ ਦਾ ਗ੍ਰਾਫ ਐਡਾ ਵਧ ਗਿਆ ਰਾਮ ਮੰਦਿਰ ਤੋਂ ਬਾਅਦ, ਉਹਨੂੰ ਡਾਊਨ ਕਰਨ ਲਈ ਜਿਹੜਾ ਸਾਰਾ ਸ਼ੜਯੰਤਰ ਜਿਹੜਾ ਹੈ ਉਹ ਇਕੱਲਾ ਹੀ ਬੰਦਾ ਚਲਾ ਰਿਹਾ ਔਰ ਕਿਸ ਤਰ੍ਹਾਂ ਦੇ ਨਾਲ ਕਾਂਗਰਸ ਪਾਰਟੀ ਨਾਲ ਮਿਲਿਆ ਉਹ। ਜਿਸ ਦਿਨ ਭਾਰਤ ਜੋੜੋ ਯਾਤਰਾ ਸੀ, ਉਸ ਦਿਨ ਸੰਜੇ ਜਿਹੜਾ ਸੀਗਾ ਉਹਦੇ ਨਾਲ ਰਾਹੁਲ ਗਾਂਧੀ ਨੇ ਹੱਥ ਮਾਰਿਆ, ਉਹਦਾ ਵਾਈਸ ਪ੍ਰੈਜ਼ੀਡੈਂਟ ਵਾ, ਉਹ ਫਰੰਟਲ ਆਰਗੇਨਾਈਜੇਸ਼ਨ ਉਸਨੇ ਬਣਾਈ ਹੋਈ ਆ to down the graph of a person who is famous in the world. Modi ji ਦੁਨੀਆ ਦੇ ਵਿੱਚ ਸਭ ਤੋਂ ਮਸ਼ਹੂਰ ਹੋਣੇ, ਉਹਨਾਂ ਦਾ ਸਾਰੇ ਗੁਣ ਗਾ ਰਹੇ ਨੇ ਔਰ ਉਹਨਾਂ ਦਾ ਮਾਰਗਦਰਸ਼ਨ ਲੈ ਰਹੇ ਨੇ, ਉਹਨਾਂ ਨੂੰ ਨਮਸਕਾਰ ਕਰ ਰਹੇ ਨੇ ਤੇ ਇਹੋ ਜਿਹੇ ਬੰਦੇ ਦਾ ਗ੍ਰਾਫ ਡਾਊਨ ਕਰਨ ਲਈ ਇੱਦਾਂ ਦੀਆਂ ਤਾਕਤਾਂ ਜਿਹੜੀਆਂ ਲੱਗੀਆਂ ਨੇ। ਭਰਾਵੋ, ਇਹ ਪੰਜਾਬ ਨੂੰ ਬਚਾ ਲਓ। ਮੈਂ ਬੇਨਤੀ ਕਰਦਾ, ਕਿਸਾਨਾਂ ਦੇ ਮੁੱਦੇ ਸਾਰੇ ਦੇ ਸਾਰੇ ਸੋਲਵ ਹੋਣਗੇ। ਐਮਐਸਪੀ ਤੁਹਾਨੂੰ ਮਿਲ ਰਹੀ ਆ। ਹਰਿਆਣੇ ਦੇ ਵਿੱਚ ਜਿਹੜੀਆਂ ਤੇਰਾਂ ਦੀਆਂ ਤੇਰਾਂ ਜਿਹੜੀਆਂ ਫਸਲਾਂ ਉੱਤੇ ਐਮਐਸਪੀ ਮਿਲ ਰਹੀ ਆ, ਉਹਦੇ ਵਿੱਚ ਇੱਕ ਮਧਿਅੰਤਰ ਸਕੀਮ ਹੁੰਦੀ ਆ, ਉਹਦੇ ਨਾਲ ਜਿਹੜੀ ਤੁਹਾਡੀ ਫਸਲ ਜੇ ਘੱਟ ਰੇਟ ਤੇ ਵਿਕੀ ਆ, ਤੁਸੀਂ ਉੱਥੇ ਦਾ ਜਿਹੜਾ ਫੂਡ ਕਾਰਪੋਰੇਸ਼ਨ ਆਫ ਇੰਡੀਆ ਦਾ ਜਿਹੜਾ ਨੁਮਾਇੰਦਾ ਹੈ ਉਸ ਨੂੰ ਦੱਸੋ ਕਿ ਮੇਰੀ ਫਸਲ ਘੱਟ ਵਿਕੀ ਆ, ਉਹ ਜਿਹੜੀ ਆ ਆਨਲਾਈਨ ਕਰ ਦਿੱਤੀ ਜਾਵੇਗੀ। ਉਹਦਾ ਜਿਹੜਾ ਸਾਰਾ ਫਰਕ ਹੈਗਾ। ਅੱਠ ਸੌ ਰੁਪਈਆ ਜੇ ਕਿਸੇ ਦੀ ਬਾਈ ਸੌ ਰੁਪਈਆ ਫਸਲ ਦੀ ਕੀਮਤ ਹੋਵੇ, ਸੋਲਾਂ ਸੌ ਰੁਪਈਆ, ਉਹਨੂੰ ਅੱਠ ਸੌ ਰੁਪਈਆ ਜਿਹੜਾ ਹੈ ਜਾਂ ਛੇ ਸੌ ਰੁਪਈਆ ਜਿੰਨਾ ਜਿੰਨਾ ਵੀ ਬਣਦਾ, ਉਹ ਜਿਹੜਾ ਭਾਰਤ ਸਰਕਾਰ ਉਹਦੇ ਖਾਤੇ ਵਿੱਚ ਭੇਜਦੀ ਆ। ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਔਰ ਤਕੜੇ ਹੋਵੋ, ਭਾਰਤ ਪੰਜਾਬ ਨੂੰ ਸੰਭਾਲ ਲਓ ਭਰਾਵੋ। ਇਹ ਤੇਰਾਂ ਦੇ ਤੇਰਾਂ ਸੀਟਾਂ ਭਾਰਤੀ ਜਨਤਾ ਪਾਰਟੀ ਨੇ ਜਿੱਤ ਕੇ ਇੱਕ ਲੀਹ ਬਣਾ ਦਿਓ, ਇੱਕ ਇਤਿਹਾਸ ਬਣਾ ਦਿਓ ਕਿ ਨਰਿੰਦਰ ਭਾਈ ਮੋਦੀ ਜੀ ਇੱਥੇ ਰਹਿ ਕੇ ਗਿਆ ਪਹਿਲਾਂ, ਉਹ ਜਾਣਦਾ ਇਕੱਲੇ ਇਕੱਲੇ ਨੂੰ। ਔਰ ਜਿਹੜਾ ਹੈ ਪੰਜਾਬ ਦੇ ਵਿੱਚ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਰਿਹਾ, ਉਹ ਕੱਲੀ ਕੱਲੀ ਗਲੀ ਵਿੱਚ ਘੁੰਮਿਆ ਹੋਇਆ ਬੰਦਾ ਉਹ, ਤੇ ਉਹ ਪੰਜਾਬੀਆਂ ਨੂੰ ਬਹੁਤ ਪਿਆਰ ਕਰਦਾ। ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦਿੱਤਾ ਔਰ ਵੀਰ ਵੀਰ ਬਾਲ ਦਿਵਸ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਇੱਥੇ ਪੰਜਾਬ ਤੱਕ ਸੀਮਤ ਸੀ ਜਾਂ ਹਿੰਦੁਸਤਾਨ ਤੱਕ ਸੀਮਤ ਸੀ। ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੇ ਐਡੀ ਬੜੀ ਕੁਰਬਾਨੀ ਦਿੱਤੀ, ਪਰ ਹੁਣ ਪੂਰੇ ਵਰਲਡ ਦੇ ਵਿੱਚ ਜਿਹੜਾ ਉਹਨਾਂ ਦਾ ਨਾਮ ਰੋਸ਼ਨ ਹੋਇਆ ਤਾਂ ਉਹਨੂੰ ਕੌਣ ਕਰਨ ਵਾਲਾ ਹੈ? ਨਰਿੰਦਰ।